ਸਤਿ ਸ੍ਰੀ ਅਕਾਲ ਜੀ D5 ਚੈਨਲ ਪੰਜਾਬੀ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਸਿਮਰਨਜੀਤ ਕੌਰ ਗਿਲ ਤੇ ਹਿਮਾਚਲ ਦੇ ਲੋਕ ਸਭਾ ਹਲਕਾ ਮੰਡੀ ਤੋਂ ਭਾਜਪਾ ਦੀ ਸੰਸਦ ਮੈਂਬਰ ਕੰਗਨਾ ਰਣੌਤ ਹੋਰੀ ਆਏ ਦਿਨ ਨਵੀਂ ਚਰਚਾ ਛੱਡ ਕੇ ਬਹਿ ਜਾਂਦੇ ਨੇ ਅਤੇ ਅੱਜ ਫਿਰ ਉਹਨਾਂ ਦੇ ਵੱਲੋਂ ਇੱਕ ਵਿਵਾਦਪੂਰਨ ਟਿੱਪਣੀ ਕਰ ਦਿੱਤੀ ਗਈ ਹੈ ਦਰਸਲ ਅੱਜ ਗਾਂਧੀ ਜਨਮ ਦਿਤੀ ਹੈ ਇਸ ਮੌਕੇ ਦੇ ਉੱਤੇ ਕੰਗਨਾ ਰਣੌਤ ਨੇ ਆਪਣੇ ਇੰਸਟਾਗ੍ਰam ਪੇਜ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ ਜਿਸ ਵਿੱਚ ਉਹਨਾਂ ਨੇ ਇਹ ਲਿਖਿਆ ਹੈ ਕਿ ਦੇਸ਼ ਦੇ ਪਿਤਾ ਨਹੀਂ ਦੇਸ਼ ਦੇ ਤਾਂ ਲਾਲ ਹੁੰਦੇ ਨੇ ਇਸ ਦੇ ਨਾਲ ਉਹਨਾਂ ਨੇ ਬਹਾਦਰ ਸ਼ਾਸਤਰੀ ਹਰਾਂ ਦੀ ਇੱਕ ਤਸਵੀਰ ਵੀ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਉਹਨਾਂ ਨੇ ਲਾਲ ਬਹਾਦਰ ਸ਼ਾਸਤਰੀ ਹਰਾਂ ਦੀ ਜਨਮ ਦਿਨ ਮੌਕੇ ਉਹਨਾਂ ਨੂੰ ਨਮਨ ਕੀਤਾ ਸੋ ਇਹ ਪੋਸਟ ਇੰਸਟਾਗ੍ਰam ਦੇ ਉੱਤੇ ਸਾਂਝੀ ਕੀਤੀ ਗਈ ਇੰਸਟਾਗ੍ਰam ਦੇ ਉੱਤੇ ਸਟੋਰੀ ਪਾਈ ਗਈ ਕਨਨ ਰਣੌਤ ਹਰਾਂ ਦੇ ਵੱਲੋਂ ਜਿਸ ਤੋਂ ਬਾਅਦ ਵਿਵਾਦ ਸ਼ੁਰੂ ਹੋ ਗਿਆ ਹੁਣ ਭਾਜਪਾ ਦੇ ਪੰਜਾਬ ਦੇ ਸੀਨੀਅਰ ਆਗੂ ਨੇ ਜਿਹੜੇ ਹਰਜੀਤ ਗੜੇਵਾਲ ਉਹਨਾਂ ਨੇ ਮੁਰਤੋ ਕੰਗਨਾਰ ਨੌਤ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ ਨਾਲ ਹੀ ਉਹਨਾਂ ਨੇ ਕਿਹਾ ਕਿ ਮਹਾਤਮਾ ਗਾਂਧੀ ਹਰਾਂ ਦੇ ਸਭ ਤੋਂ ਵੱਡੇ ਪੈਰੋਕਾਰ ਸਨ ਲਾਲ ਬਹਾਦਰ ਸ਼ਾਸਤਰੀ ਹੜੀ ਹਰਜੀਤ ਗੜੇਵਾਲ ਹੜਾ ਨੇ ਹੋਰ ਕੀ ਕਿਹਾ ਤੁਹਾਨੂੰ ਸੁਣਾ ਦਿੰਨੇ ਆ ਕੰਗਨਾਰ ਨਾਵਤ ਨੇ ਜੋ ਕਿ ਮੰਡੀ ਸੇ ਮੈਂਬਰ ਪਾਰਲੀਮੈਂਟ ਹੈ ਔਰ ਫਿਲਮ ਸਟਾਰ ਵੀ ਹੈ उसने एक स्टेटमेंट दिया है महात्मा गांधी जी के विषय में जो बहुत शर्मसार करने वाली है उन्होंने महात्मा गांधी को तो पसंद तो नहीं किया मगर लाल बहादुर शास्त्री जी को किया लाल बहादुर शास्त्री जी उसको जानकारी होनी चाहिए सबसे बड़े गांधी थे गांधी जी के पैरोकार थे और अगर शिष्य का सत्कार कर रहे हो उसके जो मार्गदर्शक हैं उसका अपमान कर रहे हो ये कहाँ की बुद्धिमानी है और महात्मा गांधी जी ने जो रास्ता दिया देश को और दुनिया को अहिंसा का और अगर संघर्ष जो था वो हथियार बंद हो जाता तो हमारे लाखों लोगों की शहादत हो जाती आज़ादी के संघर्ष में बहुत कम शहादतें हुई हुई हैं जैसे शीद आजम भगत सिंह हुए ऊधम सिंह जी हुए और करतार सिंह शराबा हुए कामा गाटा मारू वाले बाबा गुरत सिंह और बाकी लोग हुए ये सब इन्होंने संघर्ष किया सबने किया मिलके ऐसा नहीं है मगर महात्मा गांधी का रास्ता ही सबसे श्रेष्ठ रास्ता था और लोग उस समय हाथों में तिरंगा लेके कंगना को पता होना चाहिए ये नारे लगाते थे साबरमती के संत ने कर दिया कुमार रे कर दिया कुमार महात्मा गांधी की प्रशंसा में जिनकी अगुवाई में आज़ादी मिली और मैं ये समझता हूँ कि कंगना का जो विचार है वो नथुराम गौडश्य का विचार है और उसको हम जो है मैं समझता हूँ ये मंडी के लोगों की बहुत बड़ी गलती हो गई कि पहले इसके इसको भगवान स्वरूप भी दे और फिर ये इस तरह की भाषा बोल बोले क्योंकि हमें तो मैं इससे ज़्यादा इसके विषय में ज़्यादा नहीं बोलूँगा तो गुरु नानक देव जी ने हमें एक ही रास्ता दिखाया कि सो क्यों मंदा आखिए जि जम में राजा इसको अपनी भाषा में सुधार करना चाहिए और महापुरुषों के विषय में सुधार करना चाहिए अब ये कहती है पिता हो ही नहीं सकते तो जितने सिख हैं वो गुरु गोविंद सिंह को अपना पिता मानते हैं कभी को ये भी मालूम होना चाहिए और इसलिए ऐसी भाषा देश की संस्कृति को देश के इतिहास को जाने बिना ना बोले और इसमें इसको ही आगे नुकसान होने वाला है मैं इसको हाथ जोड़ता हूँ प्रार्थना करता हूँ कि ये भाषा ना ਸੋ ਭਾਵੇਂ ਕਿਸਾਨਾਂ ਦਾ ਮਸਲਾ ਹੋਵੇ ਭਾਵੇਂ ਸਿੱਖਾਂ ਦਾ ਮਸਲਾ ਹੋਵੇ ਕੰਗਨਾ ਰਣੌਤ ਸੁੜਖੀਆਂ ਦੇ ਵਿੱਚ ਬਣੇ ਰਹਿੰਦੇ ਨੇ ਆ ਪਿੱਛੇ ਜਿਹੀ ਫਿਲਮ ਐਮਰਜੈਂਸੀ ਨੂੰ ਲੈ ਕੇ ਵੀ ਕਾਫੀ ਵਿਵਾਦ ਹੋ ਕੇ ਹਟਿਆ ਸੀ ਕੰਗਨਾ ਰਣੌਤ ਹੋਰਾਂ ਨੂੰ بار بار ਭਾਜਪੀ ਦੇ ਵੱਲੋਂ ਹੈੱਡਕੁਆਰਟਰ ਵਿਖੇ ਬੁਲਾਇਆ ਗਿਆ ਅਤੇ ਭਾਜਪੀ ਦੇ ਕੌਮੀ ਪ੍ਰਧਾਨ ਨੇ ਜਿਹੜੇ ਜੇਪੀ ਨੱਡਹਾਰੀ ਉਹਨਾਂ ਨੇ ਹਦਾਇਤਾਂ ਵੀ ਦਿੱਤੀਆਂ ਕਿ ਹੁਣ ਜੋ ਕੁਝ ਵੀ ਤੁਸੀਂ ਕਹੋਗੇ ਉਹ ਪਾਰਟੀ ਦੀ ਹੀ ਬਿਆਨਬਾਜ਼ੀ ਮੰਨੀ ਜਾਵੇਗੀ ਇਸ ਕਰਕੇ ਤੁਹਾਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ ਕੰਗਨਾ ਰਣੌਤ ਹੋਰਾਂ ਨੇ ਆਪਣੀ ਬੀਤੀ ਇੱਕ ਵੀਡੀਓ ਦੇ ਵਿੱਚ ਇਹ ਕਿਹਾ ਵੀ ਸੀ ਕਿ ਉਹ ਹੁਣ ਸੋਚ ਸਮਝ ਕੇ ਬੋਲਣਗੇ ਉਹਨਾਂ ਨੂੰ ਇਹਨਾਂ ਕੁਝ ਨਹੀਂ ਬੋਲਣਾ ਚਾਹੀਦਾ ਉਹ ਹੌਲੀ ਹੌਲੀ ਸਿੱਖ ਰਹੇ ਨੇ ਕਿ ਬਿਆਨਬਾਜ਼ੀਆਂ ਕਿਵੇਂ ਦੇਣੀਆਂ ਚਾਹੀਦੀਆਂ ਨੇ ਕਿਉਂਕਿ ਸਿਆਸਤ ਦੇ ਵਿੱਚ ਹਜੇ ਉਹ ਨਵੇਂ-ਨਵੇਂ ਨੇ ਪਰ ਇਸ ਦੇ ਬਾਵਜੂਦ ਵੀ ਕੰਗਨਾਰ ਨੌਤ ਨੇ ਅੱਜ ਫਿਰ ਇੱਕ ਪੋਸਟ ਸਾਂਝੀ ਕਰ ਦਿੱਤੀ ਹਾਲਾਂਕਿ ਪੋਸਟ ਜਾਣੇ ਅਣਜਾਣੇ ਦੇ ਵਿੱਚ ਸਾਂਝੀ ਕੀਤੀ ਗਈ ਹੈ ਇਸ ਬਾਰੇ ਨਹੀਂ ਪਤਾ ਹੁਣ ਕੰਗਨਾਰ ਨੌਤ ਵੱਲੋਂ ਕੀ ਦੁਬਾਰਾ ਸਪਸ਼ਟਿਕరణ ਇਸ ਪੋਸਟ ਨੂੰ ਲੈ ਕੇ ਦਿੱਤਾ ਜਾਵੇਗਾ ਇਸ ਉੱਤੇ ਵੀ ਨਸਰਾਂ ਸਤੂਰ ਬਣੀਆਂ ਹੋਈਆਂ ਨੇ ਤਾਜ਼ਾ ਜਾਣਕਾਰੀ ਵਾਸਤੇ ਜੁੜੇ ਰਹੋ ਸਾਡੇ ਨਾਲ DF ਚੈਨਲ ਪੰਜਾਬੀ ਦੇ ਉੱਤੇ ਕੈਮਰਾਮੈਨ ਸ਼ੰਕਰ ਦੇ ਨਾਲ ਮੈਨੂੰ ਦਿਓ ਇਜਾਜ਼ਤ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ